ਲੈ ਵੀ ਮਿੱਤਰੋ, ਆਹ ਵੀਡੀਓ ਨੂੰ ਤੁਸੀਂ ਛੱਡ ਕੇ ਨਹੀਂ ਜਾਣੀ, ਇਹਨੂੰ ਅੰਤ ਤੱਕ ਵੇਖਿਓ ਤੁਸੀਂ। ਉਹ ਜੋ ਤੁਸੀਂ ਵੇਖ ਰਹੇ ਹੋ ਦੁਕਾਨ ਸਮੁੰਦਰੀ ਜਹਾਜ਼ ਦਾ ਸਮਾਨ, ਤੇ ਇਹ ਦੁਕਾਨ ਦੇ ਵਿੱਚ ਨਾ ਤੁਹਾਨੂੰ ਸ਼ੈਂਪੂ ਤੋਂ ਲੈ ਕੇ ਵੱਡੀਆਂ ਮਸ਼ੀਨਰੀਆਂ ਖੋਲ੍ਹਣ ਜੜਨ ਵਾਲੇ, ਚਾਬੀਆਂ, ਪਾਨੇ, ਤਰਪਾਲਾਂ ਤੱਕ ਤੇ ਹੋਰ ਬਹੁਤ ਅਨੇਕਾਂ ਸਮਾਨ, ਰਸੋਈ ਦਾ ਸਮਾਨ ਤੱਕ ਤੁਹਾਨੂੰ ਸਾਰਾ ਮਿਲੂਗਾ। ਲੋਕੇਸ਼ਨ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਹੈ, ਪ੍ਰੋਪਰ ਤੁਹਾਨੂੰ ਲੋਕੇਸ਼ਨ ਦੱਸਾਂਗੇ ਤੇ ਆਜੋ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹੈਗੇ ਹਾਂ।
ਖਾਸ ਕਰਕੇ ਜਿਹੜੇ ਬੰਦੇ ਟੂਰਿਸਟ ਵਿੱਚ ਜਾਂਦੇ ਹੈਗੇ ਆ, ਆਹ ਤੁਸੀਂ ਸਾਹਮਣੇ ਗੱਡੀ ਦਿਖਾ ਦੇ ਮਾੜੀ ਜਿਹੀ। ਇਹਨਾਂ ਦੇ ਉੱਪਰ ਪਾਉਣ ਵਾਲੀਆਂ ਸਮਾਨ, ਢੱਕਣ ਵਾਲੀਆਂ ਤਰਪਾਲਾਂ ਵਗੈਰਾ ਸਾਰਾ ਸਮਾਨ ਇੱਥੋਂ ਮਿਲਦਾ ਹੈਗਾ। ਤੁਸੀਂ ਆਜੋ, ਆਪਾਂ ਅੰਦਰ ਜਾ ਕੇ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਕੱਲੀ ਕੱਲੀ ਗੱਲ ਬਾਈ ਤੋਂ ਪੁੱਛਦੇ ਹਾਂ, ਕੱਲੇ ਕੱਲੇ ਸਮਾਨ ਬਾਰੇ ਜਾਣਕਾਰੀ ਲੈਂਦੇ ਹਾਂ ਆਪਾਂ ਬਾਈ ਤੋਂ। ਬਾਈ ਜੀ, ਫਿਰ ਸਾਰਾ ਇੰਪੋਰਟਡ ਸਮਾਨ ਹੀ ਆਪਣੇ ਕੋਲ?
ਹਾਂਜੀ ਵੀਰੇ, ਸਾਰਾ ਇੰਪੋਰਟਡ ਸਮਾਨ ਹੈ ਜੋ ਆਪਣੇ ਕੋਲ ਪਿਆ ਹੈ। ਇੱਕ ਇੱਕ ਚੀਜ਼ ਇੰਪੋਰਟਡ ਆ ਵੀਰੇ। ਕੁਛ ਕੰਟੇਨਰ ਦਾ ਮਾਲ ਹੁੰਦਾ, ਕੁਛ ਸ਼ਿਪ ਦਾ ਮਾਲ ਹੁੰਦਾ, ਅਲੱਗ-ਅਲੱਗ ਆਉਂਦਾ।
ਠੀਕ ਹੈ।
ਸਾਡਾ ਇੱਕ ਅੱਧਾ ਬੰਦਾ ਸਾਰੇ ਦੇਸ਼ 'ਚ, ਆਪਣੇ ਇੰਡੀਆ 'ਚ ਘੁੰਮਦਾ ਹੈ। ਚੰਗਾ ਚੰਗਾ ਜਿੱਥੋਂ ਮਾਲ ਮਿਲਦਾ, ਆਪਾਂ ਉੱਥੋਂ ਉੱਥੋਂ ਚੱਕਦੇ ਹਾਂ ਵੀਰੇ।
ਲੈ ਵੀ ਕੱਲਾ ਕੱਲਾ ਸਮਾਨ ਇਹ ਚੁਣ ਕੇ ਲੈ ਕੇ ਆਉਂਦੇ ਆ। ਸਮਾਨ ਦੇ ਬਾਈਆਂ ਦੀ ਫੁੱਲ ਗਾਰੰਟੀ ਹੋਊਗੀ। ਆਹ ਤੁਸੀਂ ਦੇਖ ਸਕਦੇ ਹੋ ਤੁਸੀਂ, ਆਹ ਜਿਹੜੇ ਜਹਾਜ਼ਾਂ ਦੇ ਵਿੱਚ ਵਰਤੇ ਜਾਂਦੇ ਆ ਇਹ ਸਮਾਨ ਜਿਹੜਾ, ਇਹ ਬਾਈ ਉੱਥੇ ਜਿਹੜਾ ਵੇਸਟ ਹੁੰਦਾ ਸਮਾਨ ਉਹ ਲੈ ਕੇ ਆਉਂਦੇ ਤੁਸੀਂ, ਮੰਨ ਲਾ ਵੀ ਜਿਹੜਾ ਉਹ?
ਹਾਂਜੀ ਬਾਈ ਜੀ, ਇਹ ਵਿਲਸਨ ਦੇ ਹੁੰਦੇ ਆ ਵੀਰੇ, USA ਦੇ।
ਠੀਕ ਹੈ।
ਇਹ ਬਹੁਤ ਹੈਵੀ ਕੁਆਲਿਟੀ ਦੇ ਕੁੰਡੇ ਹੁੰਦੇ ਆ, ਜਾਂ ਸ਼ਿਪ ਯੂਜ਼ ਹੁੰਦੇ ਆ ਜਾਂ ਆਰਮੀ ਯੂਜ਼ ਕਰਦੀ ਹਾਈ ਲੈਵਲ ਦੇ ਕੰਮਾਂ 'ਚ।
ਠੀਕ ਹੈ।
ਹਾਈ ਲੈਵਲ ਦੇ ਟੋਚਨਾਂ ਨੂੰ ਪਾਉਣਾ ਵੀਰੇ, ਕੁਛ ਵੀ ਬਹੁਤ ਹੈਵੀ ਚੀਜ਼ ਹੈ।
ਲੈ ਵੀ ਸੱਜਣੋ, ਜਿਹੜੇ ਤੁਸੀਂ ਮੰਨ ਲਾ ਹੁਣ ਮਸ਼ੀਨਾਂ ਦੀ ਤੁਸੀਂ ਆਪਾਂ ਰਿਪੇਅਰ ਕਰਾਂਗੇ, ਉਹਨਾਂ ਦੇ ਵਿੱਚ ਆਪਾਂ ਚਾਬੀਆਂ ਪਾਨੇ ਵਰਤਨੇ ਆ ਵੀ ਉਹਨਾਂ ਦੇ ਮੂੰਹ ਖੁੱਲ੍ਹ ਜਾਂਦੇ ਹੈਗੇ ਆ। ਆਹ ਸਾਰਾ ਇੰਪੋਰਟਡ ਸਮਾਨ ਆ। ਇੱਕ ਨੰਬਰ ਤੋਂ ਲੈ ਕੇ ਵੀ ਕਿੰਨੇ ਨੰਬਰ ਤੱਕ ਮਿਲ ਜਾਂਦੀ ਹੈ ਆਪਣੇ ਕੋਲ?
ਵੀਰੇ, ਲਾਸਟ ਤੱਕ ਮਿਲ ਜਾਂਦੀ ਹੈ, ਜੋ ਨੰਬਰ ਆਉਂਦਾ ਸ਼ਿਪ 'ਚ। ਵੱਡੀ ਤੋਂ ਵੱਡੀ ਚਾਬੀ ਵੀ ਆਪਾਂ ਕੋਲ ਮਿਲ ਜਾਂਦੀ ਹੈ।
ਠੀਕ ਹੈ।
ਜਿਵੇਂ ਆਹ ਚਾਬੀ ਦੀ ਕੁਆਲਿਟੀ ਵੇਖੋ ਤੁਸੀਂ, ਵਜਨ ਦੇਖੋ।
ਲਪਿੰਦਰ, ਹੈਵੀ ਬਹੁਤ ਹੈ ਵਾਕਈ, ਇਹ ਕੁਆਲਿਟੀ ਹੈਗੀ ਹੈ ਯਾਰ।
ਇਹ ਵੀਰੇ ਬਹੁਤ ਵਧੀਆ ਚੀਜ਼ ਆਉਂਦੀ ਹੈ, ਦੇਖੋ, ਇਟਲੀ ਦਾ ਹੁੰਦਾ ਵੀਰੇ। ਜੋ ਵੀ ਆਪਾਂ ਕਾਲਸ ਵਾਲੇ ਕੋਲ ਉੱਥੇ ਨੇ ਮਿਸਤਰੀ ਵੀਰ ਮੇਰੇ, ਸਪੈਸ਼ਲ ਮੇਰੇ ਮਿਸਤਰੀ ਵੀਰ ਭਰਾ, ਜਿਨ੍ਹਾਂ ਦੇ ਸਾਰਾ ਦਿਨ ਹੱਥ ਕਾਲੇ ਰਹਿੰਦੇ ਆ। ਸਾਡੀਆਂ ਘਰੇ ਭੈਣਾਂ ਵੀ ਪਰੇਸ਼ਾਨ ਹੁੰਦੀਆਂ, ਉਹਨਾਂ ਦੇ ਹੱਥ ਸਾਫ਼ ਨਹੀਂ ਹੁੰਦੇ। ਇਹ ਸਪੈਸ਼ਲ ਜੈਲ ਹੁੰਦੀ ਹੈ ਵੀਰੇ ਇੱਕ।
ਠੀਕ।
ਇਹਨੂੰ ਹੱਥ ਤੇ ਲਾਉਣਾ, ਕਾਲੇ ਤੋਂ ਕਾਲੇ ਹੱਥ ਵੀ ਸਾਫ਼ ਹੋ ਜਾਂਦੇ ਇੱਕ ਮਿੰਟ 'ਚ।
ਆਹ ਜਹਾਜ਼ਾਂ ਵਾਲੇ ਸੰਗਲ ਆ ਗਏ।
ਇਹ ਸਪੈਸ਼ਲ ਸੰਗਲ ਹੁੰਦੇ ਆ ਵੀਰੇ, ਟੋਚਨ ਬਣਾਉਣਾ ਹੈ ਕਿਸੇ ਭਰਾ ਨੇ, ਸੁਹਾਗੇ ਵਾਲੇ ਸੰਗਲ ਬਣਾਉਣੇ ਆ।
ਠੀਕ ਹੈ।
ਕੋਈ ਪੀਸ ਕੱਟ ਕੇ 10 ਚਾਹੀਦਾ, 5 ਫੁੱਟ ਚਾਹੀਦਾ, ਅਸੀਂ ਪੀਸ ਕੱਟ ਕੇ ਵੀਰੇ ਦੇ ਦਿੰਦੇ ਆ।
ਇਹ ਵੀ ਮੁੱਕਦੀ ਗੱਲ ਇਹ ਹੈਗੀ ਆ ਵੀ ਤੁਸੀਂ ਪੀਸ ਕੱਟ ਕੇ ਵੀ ਲਿਜਾ ਸਕਦੇ ਹੋ। ਤੁਹਾਨੂੰ ਇਹ ਰਕਮ ਬੰਦੇ ਇਹ ਨਹੀਂ ਕਹਿਣਗੇ ਵੀ ਇਹ ਤੁਹਾਨੂੰ ਸਭ ਦੇ ਸਭ ਤੇ ਮਿਲੂਗਾ। ਜਿੰਨਾ ਤੁਹਾਨੂੰ ਲੋੜ ਆ, ਲੋੜ ਮੁਤਾਬਕ ਤੁਸੀਂ ਲਿਜਾ ਸਕਦੇ ਹੋ।
ਜੋ ਇਹਦਾ ਵਜਨ ਹੋਊਗਾ ਵੀ ਉਹ ਵਜਨ ਹਿਸਾਬ ਤੇ ਅਸੀਂ ਵਾਜਬ ਰੇਟ ਤੇ ਜੋ ਅਸੀਂ ਦਿੰਦੇ ਆ, ਉਹ ਰੇਟ ਤੇ ਅਸੀਂ ਦੇਵਾਂਗੇ।
ਠੀਕ ਹੈ।
ਜੋ ਕਿਸੇ ਭਰਾ ਨੂੰ 2 ਫੁੱਟ ਚਾਹੀਦਾ, 3 ਫੁੱਟ ਤੇ ਜਿੰਨਾ ਚਾਹੀਦਾ ਲੈ ਜਾਓ ਵੀਰੇ।
ਠੀਕ ਹੈ।
ਤੇ
ਇਸ ਤੋਂ ਬਾਅਦ ਵੀਰੇ ਇੱਕ ਆਉਂਦੀ ਹੈ ਸੇਫਟੀ।
ਠੀਕ ਹੈ।
ਇਹ ਇੰਗਲੈਂਡ ਮੇਡ ਹੁੰਦੀਆਂ ਵੀਰੇ।
ਇੰਗਲੈਂਡ ਵਿੱਚ।
ਇਹਨੂੰ ਜੇਬ 'ਚ ਪਾ ਲਓ।
ਲੈ ਲੈ ਮੈਨੂੰ ਫੋਲਡ ਵੀ ਕਰ ਸਕਦੇ ਹੋ ਤੁਸੀਂ, ਬਹੁਤ ਵਧੀਆ ਚੀਜ਼ ਹੈ, ਕੋਈ ਸਕ੍ਰੈਚ ਨਹੀਂ, ਸਕ੍ਰੈਚ ਲੈਸ ਹੈਗੀ ਹੈ,
ਤੁਸੀਂ ਆਪਦੀਆਂ ਕਿਸੇ ਮੋਟਰਸਾਈਕਲ ਤੇ ਵਰਤਣੀ ਹੈ, ਜੋ ਕੰਮ ਕਰਨਾ, ਜੋ ਕਲਰ ਕਰਦਾ ਹੈ, ਜਾਂ ਘਰੇ ਆਪਾਂ ਕੋਈ ਕੰਮ ਕਰਨਾ, ਕੋਈ ਵੀ ਕੰਮ ਕਰਨਾ ਵੀਰੇ, ਇੱਕ ਚੀਜ਼ ਆ, ਬਹੁਤ ਫਾਇਦੇ ਆ।
ਬਹੁਤ ਵਧੀਆ ਚੀਜ਼ ਹੈ। ਸਹੀ ਹੈ,
ਗਾਂਹ ਮਸ਼ੀਨਾਂ ਦਾ ਸੀਜ਼ਨ ਆ ਜਾਂਦਾ ਆਪਣੀ, ਝੋਨੇ ਦੀ ਕਟਾਈ ਵੇਲੇ ਜੋ ਮਿਸਤਰੀ ਵੀਰ ਆ ਜਾਂ ਆਪਣੇ ਮਕੈਨਿਕ ਵੀਰ ਹੁੰਦੇ ਆ, ਉਹਨਾਂ ਨੇ ਵਰਤਣਾ, ਉੱਥੇ ਹੀ ਬਹੁਤ ਕੰਮ ਦਿੰਦੀ ਹੈ।
ਠੀਕ ਹੈ,
ਇਹਦੀ ਕੁਆਲਿਟੀ ਵੇਖੋ, ਬਹੁਤ ਵਧੀਆ ਚੀਜ਼ ਹੈ ਜੀ।
ਬਹੁਤ ਵਧੀਆ। ਲਓ ਜੀ, ਅੱਗੇ ਆ ਜਾਓ ਜੀ। ਆਹ ਆਪਣੀ ਵਹਿਰ ਆ ਗਈ। ਇਹ ਵਹਿਰ ਦੀ ਕੀ ਖਾਸੀਅਤ ਹੈ ਵੀਰੇ?
ਇਹ ਵਾਇਰ ਵੀਰੇ ਇੱਕ ਤਾਂ ਫਾਇਰ ਰੈਸਿਸਟੈਂਟ ਹੁੰਦੀ ਹੈ, ਇਸ ਨੂੰ ਅੱਗ ਦਾ ਕੋਈ ਅਸਰ ਨਹੀਂ ਹੁੰਦਾ, ਸਪੈਸ਼ਲ।
ਠੀਕ ਹੈ। ਲੈ ਪਿੱਤਰ, ਮੁੱਕਦੀ ਗੱਲ ਇਹ ਆ ਵੀ ਇਹ ਕਹਿੰਦੇ ਦੀ ਫਾਇਰ ਦੀ ਗਰੰਟੀ ਆ, ਜੇ ਕਿਤੇ ਅੱਗ ਲੱਗ ਜੇ ਇਹਨੂੰ ਅੱਗ ਨਹੀਂ ਲੱਗਦੀ, ਇਹਨੂੰ ਫਾਇਰਲੈਸ ਕਹਿ ਦਿੰਦੇ ਇਹਨੂੰ। ਇਹ ਜ਼ਿਆਦਾਤਰ ਇੰਪੋਰਟਡ ਸਮਾਨ ਹੈਗਾ ਜਿਹੜਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਵਰਤਿਆ ਜਾਂਦਾ ਹੈ।
ਇਹ ਕੋਰੀਆ ਦੀ ਵਾਇਰ ਆਉਂਦੀ ਵੀਰੇ, ਅਲੱਗ-ਅਲੱਗ ਮੇਡ ਇਨ ਕੋਰੀਆ ਹੁੰਦੀ ਹੈ।
ਠੀਕ ਹੈ ਜੀ।
ਬਹੁਤ ਯੂਜ਼ਫੁੱਲ ਹੈ, ਬਹੁਤ ਹੀ ਆਪਣੇ ਨਾਲੋਂ ਬਹੁਤ ਵਧੀਆ ਕੁਆਲਿਟੀ ਹੈ। ਬਾਕੀ ਤੁਹਾਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ।
ਆਹ 3 ਫੇਸ ਮੋਟਰਾਂ ਵਾਸਤੇ ਆ ਗਈ ਵਹਿਰ ਆ ਗਈ। ਤੁਸੀਂ ਆਹ ਤਰਪਾਲਾਂ ਜੀ, ਆਹ ਤਰਪਾਲ ਜਿਹੜੇ ਵੀ ਆਹ ਜ਼ਿਆਦਾਤਰ ਜਿਹੜੇ ਬੰਦੇ ਟੂਰਿਸਟ ਜਾਂਦੇ ਹੈਗੇ ਨਾ, ਮੰਨ ਲਾ ਦਿੱਲੀ ਜਾਂਦੇ ਆਪਣੇ ਟੈਕਸੀ ਡਰਾਈਵਰ ਵੀਰਾਂ ਵਾਸਤੇ, ਜਿਹੜੇ ਮਤਲਬ ਕਿ ਟੈਚੀ ਉੱਪਰ ਰੱਖ ਕੇ ਲੈ ਜਾਂਦੇ ਹੈਗੇ ਆ, ਆਪਾਂ ਨੂੰ ਰਸਤੇ ਦੇ ਵਿੱਚ ਬਾਰਿਸ਼ ਆਉਂਦੀ ਹੈਗੀ ਆ ਤੇ ਕੋਈ ਗੁੰਜਾਇਸ਼ ਨਾਂ ਦੀ ਚੀਜ਼ ਹੀ ਨਹੀਂ ਵੀ ਇਹਦੇ ਵਿੱਚ ਵੀ ਤੁਹਾਡੇ ਕਣੀ ਵੀ ਲੰਘ ਜੇ ਇਹਦੇ ਵਿੱਚ ਦੀ।
ਹਾਂ, ਇਹ ਵਾਇਰ ਆ ਜਾਂਦੀ ਹੈ ਜੀ ਆਪਣੇ ਕੋਲ।
ਤੇ ਬਹੁਤ ਵਧੀਆ ਇੱਕ ਇਹ ਹੈਗੀ ਹੈ, ਤੁਸੀਂ ਇਹਨੂੰ ਲਿਫਾਫੇ 'ਚ ਵੀ ਪਾ ਸਕਦੇ ਆ ਤੇ ਇਹ 10 ਬਾਏ 15 ਦੀ ਵੀ ਮਿਲ ਜੂਗੀ ਤੁਹਾਨੂੰ, 10 ਬਾਏ 25 ਦੀ ਵੀ ਮਿਲ ਜੂਗੀ, ਜਿੱਦਾਂ ਦੀ ਮਰਜ਼ੀ ਜਿਹੜਾ ਸਾਈਜ਼ ਚਾਹੀਦਾ ਤੁਹਾਨੂੰ ਉਸੇ ਸਾਈਜ਼ ਦੀ ਮਿਲ ਜੂਗੀ ਤੁਹਾਨੂੰ। ਬਹੁਤ ਵਧੀਆ ਸਸਤੇ ਰੇਟਾਂ ਦੇ ਵਿੱਚ ਸਾਰਾ ਇੰਪੋਰਟਡ ਸਮਾਨ ਆ ਇਹ। ਤੇ ਇਹ ਤੁਹਾਨੂੰ ਐ ਨਹੀਂ ਵੀ ਇਹਨੂੰ ਯਾਰ ਕਵਰ ਕਰਨੀ ਔਖੀ ਹੈਗੀ ਆ, ਜਿੱਥੇ ਮਰਜ਼ੀ ਇਹਨੂੰ ਰੱਖੋ ਤੁਸੀਂ, ਜਿਹੜੀ ਚਾਹੀਦੀ ਤੁਹਾਨੂੰ ਹੈਵੀ ਤੋਂ ਹੈਵੀ ਜਿਹੜੀ ਮਰਜ਼ੀ ਤੁਸੀਂ ਚੱਕੋ। ਆਪਣੀਆਂ ਮਸ਼ੀਨਾਂ, ਜਿਹੜੀਆਂ ਮਸ਼ੀਨਾਂ ਵੀਰ ਬਾਈ ਬਾਹਰ ਲਿਜਾਂਦੇ ਹੈਗੇ ਆ, ਮਸ਼ੀਨਾਂ ਢੱਕਣ ਵਾਸਤੇ, ਕੰਬਾਈਨਾਂ ਢੱਕਣ ਵਾਸਤੇ, ਸਾਰੀਆਂ 'ਚ ਹਰ ਇੱਕ ਤਰ੍ਹਾਂ ਦੇ ਹੈਵੀ ਤੋਂ ਹੈਵੀ ਤਰਪਾਲ ਮਿਲੇਗੀ। ਕਿਵੇਂ ਆ
ਇੱਕ ਸਪੈਸ਼ਲ ਤਰਪਾਲ ਵਿਖਾਉਣਾ ਤੁਹਾਨੂੰ ਮਸ਼ੀਨਾਂ ਵਾਲਿਆਂ ਲਈ। ਆਹੋ,
ਸਪੈਸ਼ਲ ਤਰਪਾਲ
ਬਹੁਤ ਹੈਵੀ ਕੁਆਲਿਟੀ ਦੀ ਹੈ ਵੀਰੇ ਤਰਪਾਲ ਇਹ।
ਵਜਨ 'ਚ ਬਹੁਤ ਹੈ ਯਾਰ ਰੁਪਿੰਦਰ ਇਹ।
ਇਹਦਾ 37 ਤੋਂ 40 ਕਿਲੋ ਵਜ਼ਨ ਹੈ, ਪਰ ਸਪੈਸ਼ਲ ਮਸ਼ੀਨਾਂ ਲਈ ਹੈ, ਸਭ ਤੋਂ ਟੌਪ ਕੁਆਲਿਟੀ ਹੈ।
ਠੀਕ ਹੈ, 35 ਤੋਂ 40 ਕਿਲੋ ਵਜਨ।
ਬਾਹਰ ਮਸ਼ੀਨ ਠਾਲੀ ਜਿੱਥੇ ਮਰਜ਼ੀ, ਕੁਛ ਨਹੀਂ ਹੋਊਗਾ ਤਰਪਾਲ ਨੂੰ।
ਆਹ ਨਟ ਬੋਲਟ ਚੈੱਕ ਕਰਦੇ ਤੁਸੀਂ, ਸਾਰੇ ਬਾਹਰਲੇ ਨਟ ਬੋਲਟ ਹੈ। ਆ ਚੈੱਕ ਕਰ ਲਓ ਤੁਸੀਂ, ਆ ਬਾਈ ਦੇਖੀ ਜਾਂਦੇ ਤੁਸੀਂ
ਅਲੱਗ-ਅਲੱਗ ਕੰਟੇਨਰ ਦਾ ਮਾਲ ਹੁੰਦਾ ਵੀਰੇ।
ਸਾਰਾ, ਤੁਸੀਂ ਦੇਖ ਸਕਦੇ ਹੋ ਤੁਸੀਂ। ਇਹ ਬਾਈਆਂ ਨੇ ਹੁਣੇ ਇਹ 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਕੰਮ ਸਟਾਰਟ ਕੀਤਾ ਤੇ ਸਪੋਰਟ ਜ਼ਰੂਰ ਕਰਿਓ ਤੁਸੀਂ ਵੀਡੀਓ। ਇਹ ਕੰਮ ਦੀ ਚੀਜ਼ ਹੈ ਯਾਰ ਇਹ ਮੇਰੇ ਹਿਸਾਬ ਨਾਲ ਗੱਡੀਆਂ ਗੁੱਡੀਆਂ ਵਾਸਤੇ ਯੂਜ਼ ਹੁੰਦੀ ਹੈ ਨਾ ਬਈ।
ਹਾਂਜੀ ਵੀਰੇ, ਸਪੈਸ਼ਲ ਕਾਰ ਟੋਚਨ ਹੁੰਦਾ, ਗੱਡੀਆਂ ਦਾ ਯੂਜ਼ ਹੁੰਦਾ, ਮੇਡ ਇਨ ਕੋਰੀਆ ਹੁੰਦਾ, ਸਾਰੇ ਟੈਗ ਲੱਗੇ ਹੋਏ ਆ।
ਠੀਕ ਹੈ, ਠੀਕ ਹੈ।
ਦੋ
ਲੈਂਥ ਕਿੰਨੀ ਕੁ ਹੁੰਦੀ ਹੈ ਬਈ ਇਹਦੀ?
ਇਹਦੀ ਵੀਰੇ 3 ਮੀਟਰ ਲੈਂਥ ਹੈ।
3 ਮੀਟਰ ਦੀ। ਕਈ ਵਾਰੀ ਆਪਾਂ ਬਾਹਰ ਪਹਾੜਾਂ ਪਹੂੜਾਂ 'ਚ ਜਾਂਦੇ ਹੈਗੇ, ਕਈ ਵਾਰੀ ਆਪਣੀ ਜਾਂ ਆਪਾਂ ਕਿਤੇ ਹੋਰ ਜਾਂਦੇ ਹਾਂ, ਫਿਰ ਗੱਡੀ ਰਸਤੇ ਦੇ ਵਿੱਚ ਕਿਤੇ ਖੜ੍ਹ ਜਾਂਦੀ ਜਾਂ ਪੈਂਚਰ ਹੋ ਗਈ ਮੰਨ ਲਾ ਨਾ, ਆਪਾਂ ਨੂੰ ਕਿਤੋਂ ਹੈਲਪ ਲੈਣੀ ਹੈਗੀ ਆ ਤੇ ਆਪਣੇ ਕੋਲੇ ਨਹੀਂ ਹੁੰਦਾ। ਆਹ ਹਰ ਇੱਕ ਬੰਦੇ ਨੂੰ ਯਾਰ ਰੱਖਣੀ ਚਾਹੀਦੀ ਹੈ ਆਪਣੀ ਗੱਡੀ ਦੇ ਵਿੱਚ, ਇਹ ਬੜੀ ਕੰਮ ਦੀ ਚੀਜ਼ ਹੈਗੀ ਆ ਇਹ।
ਤੇ ਇਹ ਮੈਨੂੰ ਵਧੀਆ ਲੱਗੀ ਚੀਜ਼ ਯਾਰ। ਤੇ ਸਮਾਨ ਬਹੁਤ ਹੈ ਇਹਨਾਂ ਕੋਲ, ਬਾਈਆਂ ਕੋਲੇ। ਆਹ ਮੰਨ ਲਾ ਕਿਸੇ ਨੇ ਆਹ ਬੈਲਟਾਂ ਵਗੈਰਾ ਹੋਊਗਾ ਹਨਾ, ਮੰਜਾ ਬੁਣਨਾ ਹੈਗਾ ਆ ਯਾਰ, ਕਹਿੰਦੇ ਹੁੰਦੇ ਨਾ ਵੀ ਉਹ ਜਿਵੇਂ ਆਪਾਂ ਬੋਲਦੇ ਨੇ ਵੀ ਤੜਾਗੀ ਨਹੀਂ ਟੁੱਟਦੇਗੀ, ਉਹ ਗੱਲ ਆ।
ਮੰਜਾ ਬੋਨਾ ਕੇ ਨਵਾਰ ਦਾ ਕੰਮ।
ਇਹ ਮੰਜਾ ਕਿਤੇ ਨਹੀਂ ਜਾਂਦਾ। ਇਹ ਆਹ ਦੌਣਾ ਵਗੈਰਾ ਹੈਗਾ, ਰੱਸੇ ਹੋ ਗਏ, ਜਾਜੀ ਰੱਸੇ ਸਾਰੇ।
ਸਾਰੇ ਜਾਜੀ ਰੱਸੇ, ਜਾਜੀ ਰੱਸੇ ਵੀਰੇ, ਮਲਾਈ ਰੱਸਾ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਹੱਥ ਨੂੰ ਕੁਛ ਨਹੀਂ ਕਰੂਗਾ। ਕੋਈ ਕੰਮ ਕਰਦੇ ਮਿਸਤਰੀ ਵੀਰ, ਕੋਈ ਬੀਮ ਵਗੈਰਾ, ਕੋਈ ਉੱਪਰ ਚੀਜ਼ ਚੜਾਉਣੇ, ਹੱਥ ਖਰਾਬ ਹੋ ਜਾਂਦੇ।
ਆ ਵੀ ਆਪਣੇ ਹੱਥ ਸੂਤੇ ਜਾਂਦੇ ਨੇ, ਹੱਥ ਸੂਤਣ ਵਾਲੀ ਦੀ ਕੋਈ ਗੁੰਜਾਇਸ਼ ਹੀ ਨਹੀਂ, ਗੁੰਜਾਇਸ਼ ਨਾ ਦੀ। ਬਾਕੀ ਆਪਾਂ ਨੂੰ ਪਤਾ ਹੀ ਯਾਰ, ਸਮੁੰਦਰੀ ਜਹਾਜ਼ਾਂ ਦੇ ਵਿੱਚ ਜਿਹੜਾ ਸਮਾਨ ਵਰਤਿਆ ਜਾਂਦਾ ਉਹਦੇ ਨਾਲ ਤੇ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦਾ। ਸਿਰੇ ਦੀ ਕੁਆਲਿਟੀ ਹੁੰਦੀ ਹੈ। ਤੇ ਸਿਰੇ ਦੀ ਕੁਆਲਿਟੀ ਤੁਹਾਨੂੰ ਆਹ ਬੈਟਰੀਆਂ ਵਿੱਚ ਪਈਆਂ ਹੈਗੀਆਂ,
ਇਹ ਜਰਮਨ ਦੀ ਪਈ ਹੈ ਵੀਰੇ, ਤਾਈਵਾਨ ਦੀ ਪਈ ਹੈ।
ਜਰਮਨ ਤੇ ਤਾਲਿਬਾਨ।
ਇਹ ਵੇਖੋ, ਮੇਡ ਇਨ ਤਾਈਵਾਨ ਆ ਵੀਰੇ।
ਠੀਕ ਹੈ,
ਬਹੁਤ ਹਾਈ ਕੁਆਲਿਟੀ ਦੀ ਬੈਟਰੀ ਹੈ।
ਸਹੀ ਹੈ। ਤੇ ਇਹ ਵੀ ਕਿੰਨੇ ਕਿਲੋਮੀਟਰ ਤੱਕ ਆਈਡੀਆ ਕੋਈ ਕਰ ਦਿੰਦੀ ਹੈ ਚੱਲਣੇ?
ਇਹ 2 ਕਿਲੋਮੀਟਰ ਤੱਕ ਇਹਦਾ ਆਈਡੀਆ ਹੁੰਦਾ, ਬਾਕੀ ਕੋਈ ਗੱਲ ਨਹੀਂ, ਚੈੱਕ ਕਰੋ ਆ ਕੇ ਦੇਖੋ।
ਠੀਕ ਹੈ।
ਜਿਸ ਵੀਰ ਨੂੰ ਕਿਵੇਂ ਦੀ ਚਾਹੀਦੀ, ਆਪਣੇ ਕੋਲ ਸਾਰੀ 100 ਰੁਪਏ ਤੋਂ ਲੈ ਕੇ 3000 ਤੱਕ ਟਾਰਚ ਉਪਲਬਧ ਹੁੰਦੀ ਹੈ।
ਉਹ ਤਾਗਾ ਬਈ।
ਹਾਂ, ਇੱਕ ਸਪੈਸ਼ਲ ਧਾਗਾ ਆਪਣੇ ਪਲੰਬਰ ਵੀਰ ਹੁੰਦੇ ਆ, ਟੂਟੀਆਂ ਵਾਲਾ ਆਪਾਂ ਲੋਕਲ ਧਾਗਾ ਯੂਜ਼ ਕਰਦੇ ਹਾਂ, ਟੂਟੀਆਂ ਖਰਾਬ ਹੋ ਜਾਂਦੀਆਂ।
ਠੀਕ ਹੈ,
ਇਹ ਸਪੈਸ਼ਲ ਹੁੰਦਾ ਹੈ, ਇਹਦੀ ਕੁਆਲਿਟੀ ਤੁਸੀਂ ਚੈੱਕ ਕਰੋ, ਪੁਰਤਗਾਲ ਦਾ ਹੈ।
ਸਹੀ ਹੈ। ਅੱਛਾ, ਪੁਰਤਗਾਲ ਦਾ ਧਾਗਾ ਬਈ ਇਹ।
ਇੱਕ ਵੀਰੇ ਸਪੈਸ਼ਲ ਟੋਚਨ ਵਿਖਾਉਣਾ ਤੁਹਾਨੂੰ।
ਠੀਕ, ਸਪੈਸ਼ਲ ਚੀਜ਼ਾਂ ਸਾਡੇ ਕੋਲ ਟਾਵਲ ਤੋਂ ਲੈ ਕੇ ਆ, ਜੇ ਕਿਸੇ ਨੇ ਮੰਜਾ ਮੰਨ ਲਾ ਇਹਦਾ ਬਣਾਉਣਾ ਹੈਗਾ, ਸਿਰਫ ਧਾਗੇ ਨਾਲ ਵੱਲ ਲਓ ਇਹਨੂੰ, ਤਾਂ ਮੰਜੇ ਵਾਸਤੇ ਬਹੁਤ ਵਧੀਆ ਚੀਜ਼ ਹੈ, ਬਹੁਤ ਸਿਰੇ ਦੀ ਕੁਆਲਿਟੀ।
ਇੱਕ ਆ ਸਪੈਸ਼ਲ ਤਾਵਲ ਹੈ,
ਅੱਛਾ,
ਹਾਈ ਕੁਆਲਿਟੀ,
ਠੀਕ ਹੈ।
ਬਾਹਰ ਦੇ ਇੰਪੋਰਟਡ ਤਾਵਲ ਆ ਵੀਰੇ, ਕੁਛ ਨਹੀਂ ਹੋਊਗਾ ਇਹਨਾਂ ਨੂੰ।
ਵੇਟ ਵੀ ਜਮਾਂ ਹੀ ਹੈ ਨਹੀਂ ਯਾਰ, ਮਾਮੂਲੀ ਜਿਹਾ ਵੇਟ ਹੈ ਇਹਦਾ ਜਮਾਂ। ਇਹ ਬਾਈਆਂ ਨੇ ਬਈ ਹੁਣੇ ਕੀਤੀ ਹੈ ਸ਼ਾਪ ਇਹ। ਤੇ ਪਰਲੇ ਪਾਸੇ ਸ਼ੈਂਪੂ ਹੈਗਾ, ਜਿਹੜੇ ਸ਼ੈਂਪੂ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਇੱਕ ਆਹ ਚੱਪਲ ਹੈ ਵੀਰੇ, ਇਨਡੋਰ ਵਜਨ ਵੇਟ।
ਆਹ ਤਾਂ ਯਾਰ ਜਮਾਂ ਤੁਸੀਂ ਚਿੜੀ ਦੇ ਗਲ ਦੇ ਵਿੱਚ ਪਾ ਦਿਓ, ਚਿੜੀ ਲੈ ਕੇ ਉੱਡ ਜਾਊਗੀ, ਇੰਨੀ ਹਲਕੀ ਹੈ ਇੰਡੋਰ। ਆਹ ਮੰਨ ਲਾ ਵੀ ਕਈ ਵਾਰੀ ਆਪਾਂ ਬਾਹਰੋਂ ਆਉਣੇ ਹੈਗੇ ਆ ਤੇ ਅੰਦਰ ਆਪਾਂ ਨਹੀਂ ਕੱਪੜੇ ਆ, ਕਈ ਵਾਰੀ ਆਪਣੇ ਸੋਰੀ ਆਪਣੇ ਬੂਟ ਵਗੈਰਾ ਲਿਬੜੇ ਹੁੰਦੇ ਹੈਗੇ, ਤੇ ਆਪਾਂ ਅਗਲੇ ਪਾਸੇ ਆਪਾਂ ਚੱਪਲਾਂ ਪਾ ਕੇ ਜਾ ਸਕਦੇ। ਤੇ ਜਿਹੜੇ ਕੋਕਰੀ ਯੂਜ਼ ਵਾਸਤੇ ਹੈ ਨਾ, ਆ ਸਾਰੇ ਸਪੈਸ਼ਲ ਇੰਪੋਰਟਡ ਗਲਾਸ ਆ ਸਾਰੇ।
ਆਹ ਸਪੈਸ਼ਲ ਗਲਾਸ
ਆ ਕੱਪ
ਫਰੈਂਸੀ ਕਰੂਜ਼, ਸਿੰਗਾਪੁਰ ਦਾ ਕਰੂਜ਼ ਹੈ ਉਸਦੇ ਹੈ।
ਆ ਸਿੰਗਾਪੁਰ ਦਾ।
ਇਹ ਕੁਛ ਇੰਡੀਅਨ ਕਰੂਜ਼ ਦੇ ਆ, ਜਿਹੜਾ ਇੰਡੀਆ ਚੱਲਦਾ ਹੈ।
ਠੀਕ ਹੈ,
ਜੋ ਚੀਜ਼ ਆ ਸਾਹਮਣੇ ਹੋਊਗੀ ਵੀਰੇ, ਹਿਡਨ ਕੁਛ ਨਹੀਂ।
ਠੀਕ ਹੈ। ਇਹ ਦੱਸ ਕੇ ਦੱਸਣਗੇ, ਜਿਹੜੀ ਇੰਡੀਆ ਦੀ ਹੈਗੀ ਇੰਡੀਆ ਦੀ ਦੱਸਣਗੇ, ਜਿਹੜੀ ਫੋਰਨ ਦੀ ਹੈਗੀ ਫੋਰਨ ਦੀ ਸਾਰੀ।
ਆ ਕਰੋਕਰੀ ਪਈ ਆ ਆਪਣੇ ਕੋਲ, ਪਲੇਟ ਟੁੱਟਦੀ ਨਹੀਂ ਵੀਰ ਜੀ।
ਠੀਕ, ਸਹੀ ਹੈ।
ਆਹ ਸਾਰੇ ਕੱਪ ਵਗੈਰਾ
USA ਦੇ ਵੀਰੇ।
ਆਹ ਸਾਰੇ ਰਸੋਈ ਦੇ ਵਿੱਚ
ਕੋਈ ਕੈਂਪਿੰਗ ਜਾਂਦੇ ਮੇਰੇ ਭਰਾ, ਉਹਨਾਂ ਨੂੰ ਕੱਪ ਚਾਹੀਦੇ ਹੁੰਦੇ ਜੀ, ਬਹੁਤ ਵਧੀਆ ਕੁਆਲਿਟੀ ਦੇ ਜੀ।
ਹਾਂ ਠੀਕ ਆ। ਜਿਹੜੇ ਪਹਾੜਾਂ ਭੂੜਾਂ ਜੇ ਘੁੰਮਣ ਘਾਮਣ ਦੇ ਸ਼ੌਕੀਨ ਹੈਗੇ ਸਾਰੇ, ਉਹ ਲਿਜਾ ਸਕਦੇ ਤੁਸੀਂ।
ਹਾਂ, ਇਹ ਮੇਡ ਇਨ ਸਪੇਨ ਦੇ ਗਲਾਸ ਆ ਵੀਰੇ।
ਆਹ ਗਲਾਸ ਆਹ ਸਪੇਨ, ਬਕਾਇਦਾ ਲਿਖਿਆ ਹੋਊਗਾ ਸਪੇਨ ਇਹਨਾਂ ਉੱਪਰ।
ਹਾਂ, ਬਕਾਇਦਾ ਬਹੁਤ ਵਧੀਆ ਕੁਆਲਿਟੀ ਹੈ ਜੀ। ਇੱਕ ਆਪਣੇ ਕੋਲ ਗਲਾਸ ਆਇਆ ਜੀ।
ਲਓ ਜੀ, ਕਹਿੰਦੇ ਨਾ ਜਿੱਥੇ ਮਰਜ਼ੀ ਭਗਾਈ ਚੱਲ ਯਾਰ, ਗੁੰਜਾਇਸ਼ ਹੀ ਨਹੀਂ ਇੱਥੇ ਕੋਈ। ਜਿਹੜੇ ਸ਼ੌਕੀਨ ਆ ਪੈਗ ਪੁੱਗ ਲਾਉਣ ਦੇ ਲਈ ਡੋਲੇ ਜਿੱਦਾਂ, ਇਹ ਉਹਨਾਂ ਤੇ ਬਹੁਤ ਵਧੀਆ ਚੀਜ਼ ਆ।
ਇਸ ਤੋਂ ਬਾਅਦ ਆਪਣੇ ਕੋਲ ਸ਼ੈਂਪੂ ਆਉਂਦੇ ਵੀਰੇ।
ਠੀਕ, ਇਹ ਕਿਹੜੀ ਕਿਹੜੀ ਜਗ੍ਹਾ ਦੇ ਬਈ?
ਇਹ USA ਦਾ ਵੀਰੇ, ਟਾਈਬਰ ਰਿਵਰ ਦਾ ਬ੍ਰਾਂਡ ਹੈ।
ਠੀਕ ਹੈ ਜੀ,
ਇਹ 'ਚ ਕੋਈ ਕੰਪਲੇਂਟ ਨਹੀਂ, ਬਹੁਤ ਵਧੀਆ ਸ਼ੈਂਪੂ ਹੈ USA ਦਾ, ਠੀਕ ਹੈ ਜੀ।
ਠੀਕ ਹੈ ਜੀ।
ਆਹ ਦਿਖਾ ਦਿਓ ਵੀਰੇ।
ਲਓ ਜੀ, US ਦਾ ਬ੍ਰਾਂਡ ਆ ਇਹ। ਬਕਾਇਦਾ ਤੁਹਾਨੂੰ ਦੱਸ ਕੇ ਦਿੱਤੀ ਜਾਊਗੀ ਕਿ ਕਿੱਥੋਂ ਦੀ ਇਹ, ਕਿਹੜੀ ਕੰਟਰੀ ਦੀ ਬਣੀ ਇਹ ਚੀਜ਼ ਹੈ, ਬਕਾਇਦਾ ਤੁਹਾਨੂੰ ਦੱਸਿਆ ਜਾਊਗਾ। ਹਰ ਇੱਕ ਤਰ੍ਹਾਂ ਦਾ ਸ਼ੈਂਪੂ ਮਿਲੂਗਾ ਤੁਹਾਨੂੰ।
ਇਹ 'ਚ ਆਪਣੇ ਕੋਲ ਹਾਈ ਕੁਆਲਿਟੀ 'ਚ ਪਿਆ ਵੀਰੇ, ਇਹ ਵੀ USA ਦਾ।
ਆ ਵੀ USA।
ਕਿਵੇਂ ਕਿਸੇ ਬੰਦੇ ਨੇ ਸਪੈਸ਼ਲ ਸ਼ੈਂਪੂ ਲੈਣਾ, ਇਹ ਫੈਮਿਲੀ ਪੈਕ ਲਈ ਬਹੁਤ ਵਧੀਆ। ਇਹ ਹੇਅਰ ਲਈ, ਆਪਦੇ ਹੇਅਰ ਕਿਸ ਟਾਈਪ ਦੇ ਹੇਅਰ, ਡਰਾਈ ਹੇਅਰ ਚਾਹੀਏ, ਹੇਅਰ ਫਾਲ ਹੈ, ਉਹ ਸਭ ਲਈ ਵਧੀਆ ਹੁੰਦਾ ਜੀ।
ਠੀਕ ਹੈ, ਠੀਕ ਹੈ।
ਇਹ ਦੇਖੋ, ਚੈੱਕ ਕਰੋ ਜੀ।
ਲਓ ਜੀ, ਜੇ ਕਿਤੇ ਮੰਨ ਲਾ ਵੀ ਸਿਰ ਤੇ ਵਾਲ ਝੜਦੇ ਆ ਜਾਂ ਕਿਸੇ ਨੂੰ ਡਰਾਈ ਚਾਹੀਦੇ ਆ, ਕਿਸੇ ਨੂੰ ਆਇਲੀ ਚਾਹੀਦੇ ਆ, ਜਿੱਦਾਂ ਦੇ ਵੀ ਚਾਹੀਦੇ ਹੈਗੇ, ਉਸ ਤਰ੍ਹਾਂ ਤੁਹਾਨੂੰ ਸ਼ੈਂਪੂ ਮਿਲ ਜੂਗਾ।
ਇੱਕ ਆ ਵੀਰੇ ਨਵੀਂ ਕੁਆਲਿਟੀ ਆਈ ਆਪਣੇ ਕੋਲ।
ਆਹ ਫੇਸ ਸਕਰਬ ਆ ਗਈ ਫੇਸ਼ੀਅਲ ਵਾਸਤੇ।
ਹਾਂ, ਇਹ ਥਾਈਲੈਂਡ ਦੁਬਈ ਮਿਕਸ ਆਇਆ ਵੀਰੇ,
ਆਹ ਲਓ ਜੀ, ਥਾਈਲੈਂਡ।
ਠੀਕ ਹੈ ਜੀ।
ਠੀਕ।
ਇਹ ਨਵੀਂ ਕੁਆਲਿਟੀ ਆਈ ਵੀਰੇ ਆਪਣੇ ਕੋਲ, ਅੱਜ ਹੀ ਮਾਲ ਆਇਆ ਇਹ।
ਲੈ ਵੀ ਜਦੋਂ ਆਪਾਂ ਮੁਕਤਸਰ ਨੂੰ ਜਾਂਦੇ ਹੈਗੇ ਨਾ, ਬਠਿੰਡਾ ਰੋਡ ਤੋਂ ਹਰਿਆਲੀ ਪੰਪ ਦੇ ਬਿਲਕੁਲ ਸਾਹਮਣੇ, ਤੇ ਇੱਕ ਵਾਰੀ ਇਹਨਾਂ ਬਾਈਆਂ ਕੋਲ ਵਿਜ਼ਿਟ ਜ਼ਰੂਰ ਕਰਕੇ ਜਾਓ ਤੁਸੀਂ। ਤੇ ਹਮੇਸ਼ਾ ਇੱਥੇ ਭੀੜ ਲੱਗੀ ਰਹਿੰਦੀ ਹੈ, ਤੁਸੀਂ ਦੇਖ ਸਕਦੇ ਸਾਹਮਣੇ ਗੱਡੀਆਂ ਦੀ।
ਤੇ ਵੀਰੇ ਅੱਜ ਕੱਲ੍ਹ ਮੀਂਹ ਦਾ ਮੌਸਮ ਹੈ, ਛੱਤਾਂ 'ਚ ਕਈ ਵਾਰ ਕਰੈਕ 'ਚ ਪਾਣੀ ਆਉਣ ਲੱਗ ਜਾਂਦਾ।
ਠੀਕ ਹੈ ਜੀ,
ਇਹ ਸਪੈਸ਼ਲ ਜਾਪਾਨ ਦਾ ਫਾਰਮੂਲਾ ਇੱਕ, ਤੁਸੀਂ ਸਾਫ਼ ਕਰੋ, ਪ੍ਰਸ਼ਾਦੇ ਲਾ ਦਿਓ, ਪਾਣੀ ਨਹੀਂ ਆਊਗਾ।
ਠੀਕ ਠੀਕ ਆ। ਆਹ ਕੰਮ ਦੀ ਗੱਲ ਆ, ਕਿਉਂਕਿ ਸਾਉਣ ਦਾ ਮਹੀਨਾ ਚੱਲਦਾ, ਤੁਹਾਨੂੰ ਪਤਾ ਨਹੀਂ ਕਦੋਂ ਵੀ ਮੀਂਹ ਆ ਸਕਦਾ ਹੈਗਾ। ਆਪਣੀ ਥੋੜ੍ਹੀ ਜਿਹੀ ਬੂੰਦਾਬਾਂਦੀ ਹੁੰਦੀ ਹੈ, ਕਈ ਵਾਰੀ ਆਪਣੀ ਛੱਤ ਚੋਂਦੀ ਹੈਗੀ ਆ, ਛੱਤ ਦੇ ਉੱਪਰ ਲਾਓ ਤੁਸੀਂ, ਇਹ ਬੜੇ ਕੰਮ ਦੀ ਚੀਜ਼ ਆ।
ਸਾਡੇ ਕੋਲ ਵੀ ਬਹੁਤ ਵੀਰਾਂ ਦੀ ਮੰਗ ਸੀ ਵੀ ਤੁਹਾਡੇ ਕੋਲ ਕਾਰ ਲਈ ਕੋਈ ਡਰੇਨ ਲਈ ਚੀਜ਼ ਚਾਹੀਦੀ, ਅਸੀਂ ਕੈਮੀਕਲ ਹੁਣ ਮੰਗਵਾਏ ਹੋਏ ਨੇ, ਅਸੀਂ ਟੈਸਟ ਕਰਾਂਗੇ ਟਰਾਇਲ 'ਤੇ, ਉਸ ਤੋਂ ਬਾਅਦ ਉਪਲਬਧ ਹੋ ਜਾਣਗੇ ਜੀ।
ਠੀਕ ਹੈ ਜੀ। ਲਓ ਜੀ, ਪਹਿਲਾਂ ਇਹ ਘਰੇ ਟੈਸਟ ਕਰਨਗੇ, ਫਿਰ ਤੁਹਾਨੂੰ ਦੇਣਗੇ।
ਸਾਡੇ ਕੋਲ ਬਹੁਤ
ਬਹੁਤ ਵਧੀਆ ਗੱਲ ਹੈ ਇਹ।
ਅਸੀਂ ਕੈਮੀਕਲ ਆਏ ਹੋਏ ਨੇ ਵੀਰੇ, ਤੇ ਹਫ਼ਤੇ ਬਾਅਦ ਅਸੀਂ ਖੁਦ ਟੈਸਟ ਕਰਕੇ ਆਪਣੇ ਜੋ ਰਿਵਿਊ ਹੋਏ ਆਪਣੇ ਨਜ਼ਦੀਕੀ ਬੰਦਿਆਂ ਨੂੰ ਦੇ ਕੇ ਉਸ ਤੋਂ ਬਾਅਦ ਕਸਟਮਰ ਨੂੰ ਦੇਵਾਂਗੇ, ਕਿਉਂਕਿ ਬਹੁਤ ਮੰਗ ਸੀ ਕੈਮੀਕਲ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਇਹ ਕਾਰ ਵਾਸ਼ਰ ਹੈ, ਇਹਦੇ ਨਾਲ ਇੱਕ ਵਾਰੀ ਕਾਰ ਧੋ ਲਓ ਤਾਂ ਤੁਸੀਂ ਹੋਰ ਕਾਰ ਵਾਸ਼ਰ ਮੰਗੋਗੇ ਨਹੀਂ ਲਿਕੁਇਡ।
ਠੀਕ ਹੈ ਜੀ।
ਇਹ ਬਹੁਤ ਵਧੀਆ ਕੁਆਲਿਟੀ ਦੇ ਨੇ।
ਲਓ ਜੀ,
ਇਸ ਤੋਂ ਬਾਅਦ ਕਿਸੇ ਨੂੰ 50 ਗ੍ਰਾਮ ਚਾਹੀਦਾ, 100 ਗ੍ਰਾਮ ਚਾਹੀਦਾ, ਕਿਸੇ ਭਰਾ ਨੇ ਟੈਸਟ ਕਰਨਾ, ਸਾਡੇ ਤੋਂ ਛੋਟੀ ਤੋਂ ਛੋਟੀ ਪੈਕਿੰਗ ਲੈ ਕੇ ਜਾ ਸਕਦਾ ਖੁੱਲ੍ਹਾ।
ਲਓ ਜੀ, ਬਹੁਤ ਵਧੀਆ ਕੰਮ ਦੀ ਗੱਲ ਆ ਇਹ।
ਤੇ ਆ ਗਿਆ ਫੇਸ ਵਾਸਤੇ ਤੁਸੀਂ ਸਾਬਣ।
ਇਹ ਸਾਬਣ ਆ ਗਈ, ਇਹ ਸਾਬਣ ਦੀ ਬਹੁਤ ਡਿਮਾਂਡ ਆ ਜੀ।
ਠੀਕ ਹੈ ਜੀ।
ਹਰੇਕ ਬੰਦਾ ਜੋ ਸ਼ਿਪ ਯਾਰਡ 'ਚ ਵਿਜ਼ਿਟ ਕਰਦਾ, ਜਿੰਨੇ ਵੀ ਪੰਜਾਬ 'ਚ ਨੇ, ਉਸ ਨੂੰ ਇਸ ਦੀ ਖਾਸੀਅਤ ਪਤਾ ਹੈ।
ਜੀ, ਲਓ ਜੀ, ਮੇਨ ਇਹ ਗੱਲ ਹੈ, ਇੰਡੋਨੇਸ਼ੀਆ ਦੀ ਬਣੀ ਹੈ। ਇੰਡੋਨੇਸ਼ੀਆ ਦੀ ਨਹੀਂ ਜੀ?
ਹਾਂਜੀ ਵੀਰੇ, ਜਗਾਰ ਤੇ ਇਹਦੇ 'ਚ ਇੱਕ ਹੋਰ ਫਲੇਵਰ ਆਉਂਦੇ ਰਹਿੰਦੇ ਵੀਰੇ।
ਇੰਡੋਨੇਸ਼ੀਆ ਦੀ ਬਣੀ ਹੈ। ਫਲੇਵਰ ਵੀ ਮਿਲਣਗੇ ਇਹਦੇ ਵਿੱਚ।
ਇੱਕ ਇਹ ਸਾਬਣ ਆਉਂਦੀ ਹਾਰਮੋਨੀ, ਇਹ ਵੀ ਇੰਡੋਨੇਸ਼ੀਆ ਮੇਡ ਹੈ।
ਠੀਕ ਹੈ।
ਇਸ ਨੂੰ ਭਾਵੇਂ ਤੁਸੀਂ ਐਜ਼ ਏ ਰੂਮ ਫਰੈਸ਼ਨਰ ਵਰਤ ਸਕਦੇ ਆ। ਇਹਨੂੰ ਖੋਲ ਕੇ ਰੂਮ 'ਚ ਰੱਖ ਲਓ,
ਠੀਕ ਹੈ। ਠੀਕ ਹੈ।
ਫੁੱਲ ਵਧੀਆ ਤਾਜ਼ਗੀ ਦਿੰਦੀ ਹੈ ਰੂਮ 'ਚ।
ਸਹੀ ਹੈ।
ਇਹ ਨਾਈਟ ਸਪੈਸ਼ਲ ਆਏ ਹੋਏ ਨੇ ਵੀਰੇ ਆਪਣੇ ਕੋਲ।
ਹਾਂਜੀ, ਰੇਨਕੋਟ।
ਰੇਨਕੋਟ ਆ, ਆਪਣੇ ਕੋਈ ਵੀਰੇ ਕੰਮ ਕਰਦੇ ਆ ਬਾਹਰ ਆਊਟਡੋਰ, ਮੀਂਹ ਦਾ ਮੌਸਮ ਹੈ।
ਸਹੀ ਹੈ।
ਇਹ ਹੋਰ ਵੀ ਕੁਆਂਟੀਟੀ ਬਹੁਤ ਮਾਤਰਾ 'ਚ ਆ ਰਹੀ ਹੈ, ਕਿਉਂਕਿ ਮੀਂਹਾਂ ਦੇ ਦਿਨਾਂ 'ਚ ਹੈ, ਜਿੰਨੇ ਮਰਜ਼ੀ ਲਿਆ ਸਕਦੇ।
ਠੀਕ ਹੈ। ਬਸ ਇਹਨੇ ਸਟਾਰਟਿੰਗ ਕੀਤੀ ਹੈ, ਸਮਾਨ ਇਹਨਾਂ ਕੋਲ ਪਿਆ ਬਹੁਤ ਆ ਤੇ ਆਈ ਵੀ ਹੋਰ ਬਹੁਤ ਜਾਂਦਾ ਹੈ। ਇਹ ਸਮਾਨ ਦੀ ਤੁਹਾਨੂੰ ਜ਼ਰੂਰਤ ਆ, ਸੰਗਲਾਂ ਤੋਂ ਲੈ ਕੇ ਸਾਬਣਾਂ ਤੋਂ ਲੈ ਕੇ ਜੋ ਮਰਜ਼ੀ ਰੱਸੇ ਤੱਕ, ਹਰ ਇੱਕ ਚੀਜ਼ ਦੀ ਤੁਹਾਨੂੰ ਵੈਰਾਈਟੀ ਫੁੱਲ ਮਿਲੂਗੀ ਇਹਨਾਂ ਕੋਲੋਂ। ਇੱਕ ਬਾਈਆਂ ਨੂੰ ਕਾਲ ਜ਼ਰੂਰ ਕਰਕੇ ਤੁਸੀਂ ਆਉਣੀ, ਸੰਡੇ ਨੂੰ ਕਾਲ ਕਰਕੇ ਜ਼ਰੂਰ ਆਓ ਤੁਸੀਂ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਆਪਾਂ ਦੇ ਦਿਆਂਗੇ ਨੰਬਰ ਤੁਹਾਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ।
ਕੋਈ ਵੀ ਦੂਰ ਤੋਂ ਬਾਈ ਆ ਰਿਹਾ, ਸਾਡੇ ਰੱਬ ਵਰਗੇ ਗਾਹਕ ਨੇ ਸਾਰੇ। ਬਾਈ ਜੀ ਫੋਨ ਕਰਕੇ ਆਇਆ ਕਰੋ, ਕਈ ਵਾਰ ਤੁਸੀਂ ਇੰਨੀ ਦੂਰੋਂ ਆ ਜਾਂਦੇ ਹੋ, ਤੁਹਾਨੂੰ ਸਮੱਸਿਆ ਆਉਂਦੀ ਹੈ, ਕੋਈ ਸਮਾਨ ਨਹੀਂ ਮਿਲਦਾ, ਤੁਸੀਂ ਫੋਨ ਕਰਕੇ ਆਓ, ਅਸੀਂ ਸਪੈਸ਼ਲ ਰੱਖ ਦਿਆਂਗੇ ਦੂਰ ਦੇ ਬੰਦੇ ਲਈ ਸਮਾਨ ਪਾਸੇ ਰੱਖ ਕੇ, ਪਰ ਫੋਨ ਕਰਕੇ ਆਇਓ ਵੀਰੇ।
ਬਿਲਕੁਲ ਜੀ। ਬਿਲਕੁਲ ਜੀ।
ਧੰਨਵਾਦ ਜੀ।
ਤੇ ਜਦੋਂ ਤੁਹਾਨੂੰ ਸਮਾਨ ਪੂਰਾ ਆ ਗਿਆ, ਅੱਗੇ ਜਦੋਂ ਹੋਰ ਸਮਾਨ ਆਇਆ ਤੇ ਤੁਹਾਨੂੰ ਇੱਕ ਫੁੱਲ ਵੀਡੀਓ ਵਧੀਆ ਸਿਰੇ ਦੀ ਤੇ ਹਰ ਇੱਕ ਤੱਕ ਤੁਸੀਂ ਪਹੁੰਚਾਉਣੀ ਵੀਡੀਓ ਤੁਸੀਂ, ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਇੱਕ ਵੀਡੀਓ ਹੋਰ ਮਿਲੂਗੀ। ਤੇ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈਆਂ ਦੀ ਸਪੋਰਟ ਜ਼ਰੂਰ ਕਰੋ।
ਠੀਕ ਹੈ ਬਾਈ, ਧੰਨਵਾਦ।
ਠੀਕ ਹੈ।
ਠੀਕ ਹੈ ਬਾਈ।